ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਕੱਟੂ ਜਿਲ੍ਹਾ ਬਰਨਾਲਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬਾਈਆਂ ਨੂੰ ਸ਼ੱਕ ਆ ਵੀ ਸਾਡਾ ਬੋਰ 'ਚ ਕੋਈ ਪ੍ਰੋਬਲਮ ਆ ਗਈ। ਇਹਨਾਂ ਨੇ ਬੋਰ ਨਵਾਂ ਲਵਾਇਆ ਸੀਗਾ ਤੇ ਇਹਨਾਂ ਨੇ ਤਾਂ ਕਰਕੇ ਸਾਨੂੰ ਬੁਲਾਇਆ ਕਿ ਤੁਸੀਂ ਚੈੱਕ ਕਰੋ ਵੀ ਸਾਡੇ ਬੋਰ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਤੇ ਆ ਰਿਹਾ ਜੀ ਉਹ ਬੋਰ, ਇਹ ਬੋਰ ਨਵਾਂ ਲੱਗਿਆ, ਉਧਰ ਦੀ ਡਰਾਈਵਰੀ ਪਈ ਆ ਤੇ ਆ ਰਿਹਾ ਜੀ ਆਪਣਾ ਕੈਮਰਾ। ਤੇ ਆਹ ਅੰਕਲ ਦਾ ਬੋਰ ਹੈਗਾ। ਛੱਡੀ ਮੁੱਠੇ ਕੈਮਰਾ
ਉਹ ਤਾਰ ਲਾਹਾਂਗੇ ਨਾਲ ਦੀ ਨਾਲ।
ਛੱਡ।
ਚਲੋ ਜੀ, ਇਹ ਸਾਢੇ ਨੌ ਇੰਚੀ ਪੈਪ ਹੈ ਜੀ ਚੂੜੀ ਵਾਲਾ। ਤੇ ਇਹਨੂੰ ਬਾਕੀ ਬੋਰ ਚੈੱਕ ਕਰਦੇ ਆਪਾਂ ਸਾਰਾ ਕਿੰਨਾ ਹੈਗਾ।
ਗੱਲ ਮੋਟਰ ਲੱਗ ਕੇ ਆਈ ਸੀ, ਉਹ ਵੀ ਧਿਆਨ ਰੱਖੀ ਯਾਰ।
ਮੋਟਰ ਲੱਗ ਕੇ ਇਹਦੇ ਨਾਲ।
ਹਾਂ, ਉਹ ਕਹਿੰਦੇ ਵੀ ਉਹ ਚ ਬਿਲ ਹੋ ਉਹ ਚ ਉਹ ਮਾੜਾ ਮੋਟਾ ਵਾਲ ਆਪਣੇ ਪਲੇਟ 'ਚ।
ਇਹ ਤਿੰਨ ਨੇ ਆਹ ਪਾਉਣੀ ਦੀ ਡਰਾਈਵਰੀ, ਤਿੰਨ ਇੰਚੀ ਪਾਉਣੀ ਸੀਗੀ।
ਪਹਿਲਾਂ ਕੱਢ ਕੇ ਚਾਰ ਇੰਚ ਪਿਛਲੇ ਸਾਲ ਹੀ ਪਾਈ ਆ ਸੀ।
ਕਾਨੂੰਨ ਚਾਰ ਚੂਰ ਦੇ ਚੱਕਰ ਚ ਪੈ ਜਾ, ਪਲਾਸਟਿਕ ਦੀ ਪਾਉਣ ਦੀ। ਇਹ ਜਿਹਦਾ ਬਲ ਰਹਿੰਦੀ ਰਹਿੰਦਾ ਹੈ। ਤੋਰੀ ਚੱਲ ਬਾਈ। ਕਿੰਨੇ ਕੁ ਤੇ ਅੱਡੀ ਦੀ ਮੋਟਰ ਆ?
ਮੋਟਰ ਹਾਰੇ ਪੈ ਅੜਦੀ ਤਾਂ ਤਾਂ ਹੀ ਹੈ ਕਿਤੇ ਯਾਰ, ਆਹ ਦਸ ਕੁ ਫੁੱਟ, ਕਿਉਂਕਿ ਜਦੋਂ ਦਸ ਕੁ ਫੁੱਟ ਪੈਪ ਨਿਕਲਿਆ ਹੁੰਦਾ ਸੀ ਫੇਰ ਅੜਦੀ ਸੀ ਉੱਪਰ ਹੀ। ਹੁਣ ਜਦੋਂ ਘੁਮਾ ਦਿੰਦੇ ਸੀਗੇ ਫਿਰ ਸੈੱਟ ਹੋ ਜਾਂਦੀ। ਉਹ ਕਹਿੰਦੇ ਆ ਪਲੇਟਾਂ ਪਲੂਟਾਂ 'ਚ ਵਲ ਪਿਆ ਹੋਊ, ਮਿਸਤਰੀ ਹੈਗੇ ਸੀ ਗੱਲ ਨਾਲ।
ਹੂੰ।
ਲੀਲਾ ਜਾਂ ਪਾਣੀ ਦੀ ਲੈਣੀ ਪੈਂਦੀ ਹੈ ਲੈਣੀ।
ਹਾਂਜੀ।
ਕਿੰਨਾ ਹੋ ਗਿਆ ਦੇਖੀ।
ਇਹ ਤਾਰ ਤੇ ਨੰਬਰ ਲਿਖਿਆ ਹੋਊਗਾ ਨਾ? ਹਾਂ, ਥੱਲੇ ਵੀ
ਹਾਂ, ਮੜਾ ਤਾਂ ਜਾ ਕੇ ਛੱਡੀ, ਤਾਂ ਜਾ ਕੇ ਛੱਡੀ ਮੜਾ ਜਾ। ਬਾ ਠੀਕ ਹੈ, ਜਾਣ ਦੇ। ਮੋਟਰ ਕਿੰਨੇ ਤੇ ਪਾਈ ਦੀ ਆਪਣੀ? ਦੋ ਸੌ ਤੇ।
ਦੋ ਸੌ ਤੇ ਪਾਈ ਸੀ, ਦੋ ਸੌ ਪੈਰ ਡਿਲੀਵਰੀ ਹੋ ਗਈ ਬਸ ਹੁਣ।
ਉੱਪਰ ਕਰੀ ਮਾੜਾ ਜਿਹਾ, ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ। ਕਿੰਨਾ ਹੋ ਗਿਆ?
ਨਾ ਇੱਧਰ ਕੀ ਹੈ ਸਾਈਨ ਵੀਰ?
ਹੈਂ? ਹੌਲੀ ਹੌਲੀ ਚੱਲੀ ਚੱਲ ਥੱਲੇ। ਮੋਟਰ ਚੱਲਦੀ ਹੈ ਉਹਦੇ।
ਦਾਣੇ ਨੇ ਬਰੀਤੀ ਆ।
ਹਾਂ, ਕਿੰਨਾ ਹੋ ਗਿਆ ਸੇਬ ਕੀ ਬਾਈ? ਹੈ ਕਿੰਨਾ?
ਚਾਲੀ ਤਿੰਨ ਸੌ ਚਾਲੀ
ਤਿੰਨ ਸੌ ਚਾਲੀ।
ਤਿੰਨ ਸੌ ਚਾਲੀ।
ਇਹ ਕੱਢਣਗੇ ਭੈਣ ਜਨਰੇਟਰ ਜੀ।
ਇਹ ਵੀਹ ਫੁੱਟੀ ਨੇ ਤੁਹਾਡੇ ਵੀ?
ਹਾਂਜੀ।
ਹੂੰ,
ਇਹਨਾਂ ਦਾ ਨਾਲੇ ਪਤਾ ਲੱਗ ਜੂ ਪਾਈਪ ਵਿੰਗੇ ਨੇ ਜਾਂ ਡਿਲੀਵਰੀ ਹੈ ਨਾ ਜਦੋਂ ਪਾਉਂਗੇ।
ਤਿੰਨ ਇੰਚੀ ਤਾਂ ਮੋਟਰ ਵੱਡੀ ਹੋਊ ਉਹਦੇ ਨਾਲ ਤੁਹਾਡੇ ਨੂੰ।
ਮੋਟਰ ਜਾਂ ਪਾਈਪ ਦੀ ਵੀ ਗੱਲ ਕਰਨੀ, ਮੋਟਰ ਤਾਂ ਵੱਡੀ ਹੋਊਗੀ ਤਾਂ ਸਾਰੇ।
ਹੂੰ, ਡਰਾਈਵਰੀ ਤਾਂ ਉਹ ਪਾਵਾਂਗੇ ਇਸ ਤਾਂ ਤਿੰਨ
ਕਿੰਨੇ ਚਾਲੀ ਦੀ ਆ ਕਿ ਪੰਤਾਲੀ ਦੀ ਆ?
ਪੰਤਾਲੀ।
ਉਹ ਨੇ ਜਿਹਦੇ ਹੁੰਦੇ ਬਾਈ ਆ ਥੱਲੋਂ ਤਾਂ ਤਿੰਨ ਹੀ ਉੱਪਰ ਭੈਣਾ ਮੂੰਹ ਪਾਉਣੇ ਤਿੰਨ ਦੀ ਸੀ।
ਕਿਹੜੇ ਦੇ ਉਹਦੇ
ਹੂੰ।
ਹਵਾ ਪਾ ਲਿਆ ਤੀ ਚ ਉਹ ਜੋ ਕਹੇ ਟਾਇਰ ਚ ਹਵਾ ਪਾ ਲਿਓ।
ਕੀ ਚ
ਹਵਾ ਤਾਂ ਬਹੁਤ ਉਹਦਾ ਉਹਦੇ ਕਰਕੇ ਬੁੜਕਦਾ ਹੈ, ਮੋਟਰ ਦਾ ਵਜਨ ਨਹੀਂ ਪਿਆ।
ਹੌਲੀ ਲਾਇਆ ਕਰੋ, ਉਹ ਵਿਚਾਲੋਂ ਟੁੱਟ ਜੂ ਉਹ।
ਗਰਮੀ ਹੈ ਗਰ ਉਹ ਮ- ਬਚਾ ਲਓ ਨਹੀਂ ਆ ਰੇਤੇ 'ਚ ਖੁੱਭ ਨਾ ਜਾਵੇ। ਮੋਟਰ ਦਾ ਵਜਨ ਕਰਕੇ ਆ ਨਾ, ਹੁਣ ਗਰਮੀ 'ਚ ਨਹੀਂ ਹਵਾ ਪਾਵੀ ਪੜਾਕਾ ਪੈ ਜੇ ਕਿਤੇ ਕੰਮ ਖੜ ਜੇ।
ਕਿੱਧਰ ਦੀ ਆਇਆ?
ਉਹ ਜਦੋਂ ਦੱਸਿਆ ਹੀ ਬਈ ਕੱਲ ਉਧਰ ਦੀ ਗਿਆ ਸੀ।
ਹੌਲੀ ਰੋਕੋ,
ਇਹਨਾਂ ਨੂੰ
ਹਾਂ ਬਾਈ, ਜਿੱਧਰ ਦੀ ਦੱਸਿਆ ਹੀ ਜਾਏ
ਇਹ ਉੱਧਰ ਦੀ ਆਏ ਸੀ।
ਥੱਲੇ ਕਰ।
ਉਧਰ ਦੀ ਆਏ, ਉਧਰ ਦੀ ਗਏ ਆ।
ਇਹ ਤਾਂ ਉਹ ਆ ਜਿਹਦੇ ਨਾਲ ਬੰਨ ਕੇ ਤੋਰਦੇ ਸੀ ਰੱਸੀ ਨੂੰ।
ਰੋਟੀ ਖਾ ਲੈਂਦੇ
ਖਾ ਲਈ ਮੁਖਤਿਆਰ ਤੁਸੀਂ ਰੋਟੀ?
ਇਹਨਾਂ ਤਾਂ ਖਾ ਲਈ।
ਕਿੰਨੇ ਦੇ ਖੜਾ ਸੀ ਇਹ? ਮੂੰਹ ਦੇਖ, ਮੂੰਹ ਦੇਖ ਬਾਈ ਕਿੰਨੇ ਦੇ ਖੜਾ ਸੀ।
ਤਾਂ ਚੱਕ, ਤਾਂ ਚੱਕੀ, ਤਾਂ ਚੱਕ ਲੈ,
ਇੱਥੇ ਆ ਦੇਖ ਲਈ ਕਿਤੇ ਕੱਢਣ ਲੱਗਿਆ।
ਕੱਢ ਕੱਢ ਕੇ ਤਾਂ ਕੱਢਾਂ। ਬਸ ਥੱਲੇ ਸਾਡਾ ਉਹ ਮਸਾਂ ਪੋ ਵਿੱਚ ਇਹ ਬੰਡਾ ਯਾਰ।
ਰੋਕ।
ਖੜ ਜਾ ਇੱਕ ਮਿੰਟ। ਤਾਂ ਜਾ ਕੇ ਛੱਡੀ ਉਰੇ। ਕਿੰਨਾ ਹੋ ਗਿਆ ਉਰੇ?
ਹੁਣ ਉਰੇ ਕਿੰਨਾ ਹੋ ਗਿਆ ਬਾਈ? ਹਾਂ, ਚਾਰ ਸੌ ਉਨੱਤੀ ਬਾਈ, ਚਾਰ ਸੌ ਉਨੱਤੀ, ਚਾਰ ਸੌ ਸੱਤਰ ਤਾਂ।
ਉਹ ਪਾਇਪ ਥੱਲੇ ਗਿਆ ਨਹੀਂ ਹੁਣ, ਉੱਤੇ ਖੜਾ ਪਾ ਲਓ ਰੋਟੀ।
ਕਿੰਨੇ ਦੇ ਪਾਏ ਤੇ ਇਹਨਾਂ ਨੇ ਪਾਈਪ ਖੜਾਏ ਤੀ ਨੇ?
ਆ ਗਏ, ਖੜ ਜਾ।
ਉਹਨਾਂ ਨੇ ਉਹ ਐਂ ਕਹਿੰਦਾ ਸੀ ਵੀ ਦਸ ਪੰਦਰਾਂ ਫੁੱਟ ਉੱਤੇ ਖੜਾਵਾਂਗੇ ਪਾਇਪ। ਚਾਰ ਸੌ ਸੱਤਰ ਇਹਨੇ ਨੌ ਇੰਚੀ ਸਮਾਨ ਥੱਲੇ ਪਾਇਆ ਸੀ, ਸੰਤਾਲੀ ਪਾਇਪ ਪਾਏ ਆ, ਚੁਤਾਲੀ ਪਾਏ ਸੀ। ਕਹਿੰਦਾ ਬਈ ਇਹਦੇ ਉਹ ਬਣ ਜਾਣਾ ਚਾ।
ਉਹ ਸੱਲ ਪਾ ਵੱਧ ਮਾਰਤਾ ਹੁਣ ਉਹਨੇ।
ਹਾਂ, ਮੈਂ ਉਹ ਕਹਿੰਦਾ ਯਾਰ ਚੁਤਾਲੀ ਪਾਇਪ ਪਾਈ ਸੀ ਨੌ ਇੰਚੀ। ਕਹਿੰਦਾ ਬਈ ਇਹ ਫੁੱਟ ਫੁੱਟ ਵੱਡਾ, ਜੇ ਜੋੜਦੇ ਆ ਤਾਂ ਆਪਾਂ ਇਹ ਸੱਤਰ ਤੇਈ ਫੁੱਟ ਵੱਧ ਬਣਦਾ।
ਹੂੰ ਹੂੰ
ਚਾਰ ਸੌ ਸੱਤਰ ਕਹਿੰਦਾ ਸੀਗਾ, ਜੇ ਦਸ ਫੁੱਟ ਪਾਇਪ ਲਾਈਏ ਤਾਂ ਚਾਰ ਸੌ ਚਾਲੀ ਵੀ ਬਣਦਾ।
ਹੂੰ
ਚੁਤਾਲੀ ਪਾਇਪ ਪਾਈ ਸੀ ਉਹਨੇ ਲੋਹੇ ਦੇ।
ਹੁਣ ਪਾਣੀ ਕਿੰਨਾ ਕੁ ਜਿਹਾ ਪੋਲਾ ਜਿਹਾ ਪਾਣੀ ਪਹਿਲਾਂ ਵਧੀਆ ਚੱਕਦੀ, ਉਹ ਤੋਂ ਬਾਅਦ ਪੋਲਾ ਜਿਹਾ ਹੋ ਜਾਂਦਾ ਪਾਣੀ ਜਮੇ।
ਪਾਣੀ ਬਸ ਐਂ ਆ ਯਾਰ, ਆਹ ਉਰੀ ਪੈਂਦੀ ਸੀ ਧਾਰ, ਉਹ ਜਿਹੜੀ ਮੈਂ ਤੈਨੂੰ ਵੀਡੀਓ ਭੇਜੀ ਸੀ ਉਹ ਲਾਸਟ ਹੀ ਹੈ ਪਾਣੀ। ਤੋਂ ਬਾਅਦ ਅਸੀਂ ਚਲਾਈ ਨਹੀਂ ਨਾ ਬਾਹਲੀ।
ਦਿਖਾਈ ਮੈਂ ਤਾਂ ਕਰ ਮੇਰਾ ਵੀਡੀਓ ਵੀ ਨਹੀਂ ਦੇਖੀ ਉਹਨੇ, ਮੈਂ ਤਾਂ ਚਲਾ ਲਈ
ਇਹ ਤੋਂ ਬਾਅਦ ਫਿਰ ਅਸੀਂ ਮੋਟਰ ਬਾਹਲੀ ਚਲਾਈ ਨਹੀਂ।
ਕੱਢੀ ਬਾਰੇ ਮੜਾ ਜਿਹਾ ਤਾਂ ਚੱਕ ਕੇ ਛੱਡੀ।
ਆਹ ਤਾਂ ਜਦੋਂ ਆਪਾਂ ਚਲਾਈ ਹੈ ਮੇਰੀ ਮੋਟਰ ਪਾ ਕੇ, ਤਾਂ ਉਹ ਉਦੋਂ ਦਾ ਰੇਤਾ ਹੈ ਪੂਰਾ।
ਹੂੰ ਹਾਂ ਦੇਖੀ ਤੀ। ਹਾਂ, ਆਹ ਥੱਲੇ ਜਵਾ ਮੂਰੇ ਪੰਜ ਇੰਚ ਪਾਈਪ ਲਾਇਆ ਹੋਇਆ ਹੈ,
ਇਹ ਵੀ ਚਾਰ ਇੰਚ ਵੀ ਹੈ।
ਆਹ ਚਾਰ ਇੰਚ ਪਾਈਪ ਆ।
ਹਾਂ, ਉਹ ਪਿਆ।
ਠੀਕ ਹੈ।
ਇਹ ਤੋਂ ਬਾਅਦ ਇਹ ਚਲਾ ਕੇ ਅਸੀਂ ਇੱਧਰ ਪਾਲੇ ਇੱਧਰ ਕਰਤੀ ਸੀ। ਆਹ ਮੰਨ ਲਾ ਪੰਜ ਚਾਰ ਪੰਜ ਘੰਟੇ ਚੱਲਣ ਤੋਂ ਬਾਅਦ ਦੀ ਹੈ। ਇਹ ਤੋਂ ਬਾਅਦ ਇੰਨੀ ਹੀ ਰਿਹਾ ਪਾਣੀ, ਵਧਿਆ ਨਹੀਂ।
ਰੇਤਾ ਆਉਂਦਾ ਤੀਗਾ,
ਰੇਤਾ ਇੰਨਾ ਆਉਂਦਾ ਸੀ। ਰੇਤਾ ਤਾਂ ਯਾਰ
ਰੇਤਾ ਤਾਂ ਵਧੀਆ ਇਹਦੇ ਵਿੱਚ।
ਤਾਂ ਚੱਕੀ ਵੀਰੇ ਮੜੀ ਉੱਥੇ ਚਾਰ ਸੌ ਉਨੱਤੀ ਤੇ ਗੱਲ
ਰੇਤਾ ਤਾਂ ਵਧੀਆ ਆਉਂਦਾ।
ਮੋਟਰ ਦਾ ਫੋਨ ਨਹੀਂ ਪੈਂਦਾ। ਤਾਂ ਛੱਡੀ ਮੜਾ ਤਾਂ ਚੱਕ ਕੇ ਛੱਡ ਛੱਡ ਛੱਡ, ਤਾਂ ਚੱਕ ਕੇ ਸਾਡਾ ਦੁਆਰ ਤੋਂ ਸਾਡਾ
ਹਾਂ ਚੱਕ
ਛੱਡੀ ਦੁਆਰ ਤੋਂ ਸਾਡਾ
ਇੱਕ ਸਾਈਡ ਨੂੰ
ਤਾਂ ਜਾ ਕੇ ਸਾਡਾ ਰੋਂ ਉਹਦਾ ਸੱਲ ਤਾਂ ਉੱਪਰ ਚੱਕ ਉੱਪਰ
ਕਿਵੇਂ?
ਨਾ ਤਾਂ ਚੱਕ।
ਸਾਈਡ ਤੇ, ਸਾਈਡ ਤੇ ਤਾਂ ਚੱਕ,
ਸਾਈਡ ਤੇ।
ਪਰਲੇ ਪਾਸੇ ਹੋ ਕੇ ਪਾ ਕੇ ਦੇਖ।
ਪੱਲੇ ਬੋਰ ਮਾੜਾ ਮੋਟਾ ਹੁੰਦਾ, ਫਰਕ ਹੁੰਦਾ ਨਾ। ਬਸ ਰਹਿਣ ਦੇ।
ਸਾਈਡ ਤੇ।
ਤੇ ਪ੍ਰੈਸ਼ਰ ਬਣਦਾ ਨਾ ਥੱਲੇ ਫਿਰ।
ਕਿੰਨਾ ਪਾਇਆ ਤੀ ਪਾਇਆ ਪਿਆ ਆਪਾਂ ਨੇ?
ਕਿਹੜਾ?
ਵਿੱਚ ਪਾਇਆ ਸਾਰਾ ਪਲਾਸਟਿਕ ਵਾਲਾ।
ਬਾਸਕਟ ਵਾਲਾ ਮਤਲਬ ਹੈਗਾ ਸੀ ਇੱਕ ਸੌ ਚਾਲੀ ਫੁੱਟ।
ਸਾਈਡ ਤੇ ਲੰਘੇ ਹੋਏ ਉਹਦਾ।
ਇੱਕ ਸੌ ਚਾਲੀ ਇਹ ਪਾਇਆ ਸੀ। ਤੈਨੂੰ ਆਹ ਦੂਜੇ ਵੀ ਦੱਸਾਂ ਕਿੰਨੇ ਪਾਏ ਸੀਗੇ?
ਨਾ ਦੂਜੇ ਦਾ, ਹਾਂ ਦੂਜੇ ਦੱਸ ਦੇ ਚੱਲ।
ਦੂਜੇ ਆਪਾਂ ਲਏ ਸੀ ਚੌਂਤੀ, ਢਾਈ ਪੈਪ ਵਾਂਗੂ ਮੁੜ ਗਏ ਸੀ। ਹਮ, ਪੰਦਰਾਂ ਗੁਣਾ ਬੱਤੀ ਗੱਲ ਆ ਚੱਲ, ਪੰਦਰਾਂ ਗੁਣਾ ਬੱਤੀ ਚਾਰ ਸੌ ਅੱਸੀ ਮੰਨ ਚਾਰ ਸੌ ਸੱਤਰ ਰੁਪਏ
ਸਾਲ ਕਿੰਨਾ ਦੇ ਦਿੱਤੀ? ਚਾਲੀ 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 ਫੁੱਟ ਸਾਲ ਲਾ ਦਿੱਤੀਆਂ।
ਸੱਲ ਯਾਰ ਉਹ ਕਹਿੰਦਾ ਮੈਂ ਮਾਰਦਾ ਚਾਲੀ ਫੁੱਟ, ਬਾਕੀ ਉਹਨੂੰ ਪਤਾ, ਪੁੱਛਾਂ ਮੈਂ ਕਿੱਥੇ ਆ ਗਿਆ।
ਸਾਰਾ ਕਿੰਨਾ ਹੋਇਆ ਦੀ ਬੱਸ ਲੋੜ ਹੀ ਨਹੀਂ।
ਮੈਨੂੰ ਤਾਂ ਯਾਰ ਪੰਜ ਸੌ ਨੱਬੇ ਤੱਕ ਪਤਾ ਵੀ ਉਹਨੇ ਪੰਜ ਸੌ ਨੱਬੇ ਪਾਈਪ ਤੋਰੇ ਸੀਗੇ, ਇੱਕ ਸੌ ਚਾਲੀ ਉਹ ਹੋ ਗਿਆ, ਚਾਰ ਸੌ ਜੇ ਪੰਦਰਾਂ ਫੁੱਟ ਲਾਉਣੇ ਆਪਾਂ
ਕੱਢ ਦਈਏ ਬਾਰੇ?
ਕੱਢਣੀ ਪਊਗਾ।
ਨੌ ਇੰਚੀ।
ਕੱਢ ਦੇ।
ਕੱਢ ਦੇ ਬਾਰੇ।
ਥੱਲੇ ਹੁਣ ਫਿਰ ਜਾਂਦੇ ਨਹੀਂ, ਥੱਲੇ ਦਾ ਕੀ ਮਤਲਬ।
ਚੱਲ ਤਾਂ ਫਿਰ ਉੱਥੇ ਕੱਢ ਕੇ ਉਤਾਰ ਲਵਾਨ ਕੇ ਪਾਣੀ ਪੂਤਾਂ ਬੇ ਤਾਰ ਲਿਆ ਕੋਈ ਮਾੜੀ ਮਾੜੀ ਥੱਲੇ ਲਾ ਕੇ ਦੇਖੀ ਥੱਲੇ। ਉਹ ਕਿੰਨੀ ਕੁ ਰੱਸੀ ਬੰਨੀ ਵਿੱਚ ਕਿਤੇ ਨਾ ਬੈਲ ਤਾਂ ਨਹੀਂ ਸੰਤ ਆਪਣਾ।
ਇਹ ਕਿੰਨਾ ਪਾਇਆ ਹੋਇਆ?
ਉਹ ਤਾਂ ਉਹੀ ਸੀਗਾ ਥੋੜਾ ਜਿਹਾ ਭੈਣ ਦਾ ਯਾਰ ਇਹਦਾ ਡਿਸਕੋ।
ਤਾਰ ਕੱਢੀ ਮੜੀ ਬਾਰੇ ਦਾ ਦੁਆਰ ਤੋਂ ਨਹੀਂ ਪੂ ਤਾਰ ਵਾ ਤੇ ਜਗਾੜ ਲਾਉਣਾ ਪਊ ਮੜਾ ਜਿਹਾ।
ਮੈਂ ਉਹੀ ਚਾਰ ਕੁ ਸੱਤ ਸੱਤਰ ਫੁੱਟ ਸਮਾਨ ਤਾਂ ਪਾਇਆ ਇਹਨੇ, ਚੌਂਤੀ ਪੈਪ ਲਿਆਏ ਸੀ ਅਸੀਂ, ਢਾਈ ਕੁ ਪੈਪ ਮੁੜੇ ਸੀ ਨੌ ਇੰਚੀ।
ਕਿੰਨਾ ਹੋਇਆ ਤੀ ਸਾਰਾ? ਛੇ ਸੌ ਦਸ।
ਛੇ ਸੌ ਪਲੱਸ ਹੈ ਬਸ, ਐਂ ਕਹਿ ਛੱਡਦਾ ਸੀ ਛੇ ਸੌ ਪਲੱਸ ਹੈ।
ਬਸ ਉਨਾ ਕੀ ਬਣਦਾ ਫਿਰ ਤਾਂ ਇਹ। ਆਹ ਦੇਖ ਲਾ, ਚਾਰ ਸੌ ਆਪਣਾ ਤੀਹ ਤਾਂ ਉਰੇ ਬਣ ਗਿਆ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰ ਹੀ ਕੱਢਾਂਗੇ। ਕੈਮਰਾ ਬਾਹਰ ਕੱਢਣ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲ ਕਰਾਵਾਂਗੇ ਕਿ ਬੋਰ ਦੇ ਵਿੱਚ ਕੀ ਪ੍ਰੋਬਲਮ ਆਈ ਆ ਤੇ ਕਿਵੇਂ ਬੋਰ ਠੀਕ ਕਰਨਾ ਹੈਗਾ।
ਕੈਮਰਾ ਘੁਮਾ ਹੌਲੀ ਹੌਲੀ।
ਕੋਈ ਨਾ ਜੀ, ਆਹ ਫੱਟ ਆ ਕਰਾਂਗੇ।
ਥੱਲੇ।
ਉਹਦਾ ਟਾਇਰ ਦੀ ਲੋੜ ਪਊ, ਕਿਹੜਾ ਉੱਥੇ ਲਾਇਆ।
ਥੱਲੇ ਕਰੀ। ਚੱਲ ਕਰ ਥੱਲੇ, ਕਰ ਥੱਲੇ, ਥੱਲੇ ਕਰ ਹੋਰ ਥੱਲੇ ਜਾਣ ਦੇ।
ਥੱਲੇ ਜਾਣ ਦੇ।
ਹੌਲੀ।
ਉਰੇ ਹੀ ਲਵਾ ਲਓ ਬੈਗ, ਉਰੇ ਹੀ ਲਾ ਲਓ।
ਕੋਈ ਨਾ ਬਈ, ਲਾ ਲੈਂਦੇ, ਇੱਧਰ ਲਾ ਲਾਂਗੇ, ਇੱਧਰ ਲਾ ਲਾਂਗੇ, ਵਿੱਚ ਹੀ ਪਏ।
ਘੁਮਾਈ ਮੜਾ ਗੇੜਾ ਦੇ, ਥੱਲੇ ਕਰ ਹੋਰ ਗੇੜਾ ਦੇ, ਗੇੜਾ। ਚੱਲ ਚੱਲ ਜਾਣ ਦੇ, ਥੱਲੇ ਜਾਣ ਦੇ, ਥੋੜੀ ਹੌਲੀ ਹੌਲੀ ਜਮੀ।
ਹੌਲੀ ਹੌਲੀ ਥੱਲੇ ਜਾਣ ਦੇ, ਗੇੜਾ ਦੇ ਕੇ ਮਾੜਾ ਜਾ।
ਸਿੱਧਾ ਗੇੜਾ ਦੇ।
ਸਿੱਧਾ ਗੇੜਾ ਦੇ।
ਜਾਣ ਦੇ ਥੱਲੇ।
ਜਾਣ ਦੇ ਥੱਲੇ।
ਮੜਾ ਜਿਹਾ ਲਿਆ ਇੰਚ ਕਾ ਤਾਂ ਜਾ ਕੇ ਛੱਡੀ।
ਇੰਚ ਕ ਮਾੜਾ ਚੇਤਾ ਹੱਥ।
ਛੱਡ ਛੱਡ, ਜਾਣ ਦੇ।
ਜਾਣ ਦੇ, ਜਾਣ ਦੇ।
ਤਾਂ ਜਾ ਕੇ ਸਾਨੂੰ ਤਾਰ ਫਸ ਗਈ ਹੋਈ ਆ।
ਤਾਂ ਜਾ ਕੇ ਛੱਡੀ ਮੜਾ ਜਾ ਓਏ, ਤਾਂ ਜਾ ਕੇ ਛੱਡ ਮੜਾ ਜਾ, ਜਮੀ ਥੋੜਾ ਜਾ।
ਜਮੀ ਥੋੜਾ ਚੱਕ ਕੇ ਥੱਲੇ ਛੱਡ ਦੇ।
ਓਏ ਦਸ ਮਿੰਟ ਖੜ ਜਾਓ ਯਾਰ ਤੁਸੀਂ ਬਈ ਯਾਰ। ਤਾਂ ਚੱਕੀ ਮੜਾ ਜਾ ਓਏ, ਤਾਂ ਚੱਕੀ ਮੋਟੂ ਮੜਾ ਜਾ, ਤਾਂ ਚੱਕ ਮੜਾ ਜਾ, ਜਮੀ ਥੋੜਾ ਚੱਕੀ। ਚੱਲ ਚੱਲ ਚੱਲ, ਉਹਦੀ ਰੋਕ ਲਈ, ਚੱਕ।
ਚੱਕ।
ਉਹਨਾਂ ਤਾਂ ਚੱਕ ਮੜਾ ਜਾ।
ਮਾੜਾ ਜਿਹਾ ਤਾਂ ਚੱਕ ਲਾ।
ਚੱਕ ਚੱਕ ਹੋਰ।
ਹੋਰ ਚੱਕ।
ਚੱਕ ਤਾਂ ਗਏ, ਬਸ ਜਾਣ ਦੇ ਹਲੇ।
ਥੱਲੇ ਜਾਣ ਦੇ।
ਛੱਡ ਤਾਂ ਚੱਕ, ਫੇਰ ਛੱਡੀ ਰੁਕਿਆ।
ਛੱਡੀ ਤੇ ਤੇ ਤਾਂ ਚੱਕ ਕੇ ਛੱਡ ਦੇ।
ਇੱਥੇ ਆਹ ਸ਼ੀਸ਼ਾ ਖੁੱਲਦਾ ਨਹੀਂ।
ਦੇਖ।
ਚੱਲ ਲੰਘ ਗਿਆ, ਚੱਲ ਜਾਣ ਦੇ ਹੁਣ ਲੰਘ।
ਚੱਲ।
ਉਹ ਭਾਵੇਂ ਦਾ ਯਾਰ ਉੱਤੇ ਉਹ ਚ ਸਿੱਬੇ ਜੁਲਝ ਗਈ ਜਿੱਦਾਂ।
ਜਿਵੇਂ ਉਹ ਜਿਹੜੀ ਨਾਲ ਤਾਰ ਬੰਨੀ ਹੁੰਦੀ ਸੀ ਉਹ ਸੀ।
ਛੇ ਸੌ ਤੋਂ ਕਿੱਥੇ ਖੁੱਲਦੀ ਹੈ ਤੇ ਪੱਤਨ ਦਾ ਮੈਨੂੰ ਡਰ ਲੱਗਦਾ ਉਹ ਰਸਤਾ।
ਹਾਂ ਬਾ, ਉਹ ਥੋੜਾ ਜਿਹਾ ਉੱਚਾ ਵੀ ਆ ਉਧਰੋਂ, ਪੰਦਰਾਂ ਕੁ ਦਾ ਫਰਕ ਹੈਗਾ, ਉਹ ਤਾਂ ਹੈਗਾ ਫਰਕ।
ਉਹਦਾ ਬਾਅਦ ਘੱਟ ਹੁੰਦਾ, ਛੇ ਸੌ ਤੀਹ ਆ। ਹਾਂ ਛੇ।
ਉੱਚਾ ਵੀ ਆ ਨਾ ਉਧਰ ਬਾਹਣ ਥੋੜਾ ਜਿਹਾ।
ਹੂੰ
ਹਾਂ, ਜਿਵੇਂ ਰਾਜ ਨੇ ਫਿਲਟਰ ਪਾਇਆ ਸੀ, ਉਹਦਾ ਪਾਣੀ ਵੀ ਨਹੀਂ ਬਹਿੰਦਾ ਯਾਰ, ਮੈਨੂੰ ਲੱਗਦਾ ਵੀ ਕੋਈ ਉਮਰ ਵਾਲਾ ਗੱਲ ਆ।
ਦੇਖਾਂਗੇ ਮਿੰਟ ਮਿੰਟ
ਉਹ ਪਤਾ ਲੱਗ ਜੂ ਇਹ 'ਚੋਂ ਫਿਲਟਰ ਆ।
ਆਊਗਾ ਸਾਰਾ ਕੁਝ ਬਾਈ ਇਹ 'ਚ।
ਨਾਲ ਬੰਦਾ ਜ਼ਿੰਮੇਵਾਰੀ ਵਾਲਾ ਨਹੀਂ ਹੈਗਾ ਜਾਂਦਾ ਯਾਰ, ਤੜਕੇ ਹੋਵਾ ਤਾਂ ਅੱਠ ਵਜੇ ਦਾ ਤੁਰਿਆ ਹੋਇਆ ਪਿੰਡ, ਉਹਦਾ ਹੈਗਾ ਤੀਹ ਕਿਲੋਮੀਟਰ ਨੂੰ। ਉਸ ਗਾਣਾ ਗੁਣਾ ਲਾ ਲਿਆ ਕਰੋ ਬਾਅਦ ਚ।
ਲੱਗਦਾ ਕੁਛ ਨਹੀਂ ਲੱਗਦਾ। ਤੋਰੀ ਚੱਲ ਬਾਈ, ਤੋਰੀ ਚੱਲ।
ਚਾਹ ਵੀ ਉਵੇਂ ਬਣਾਈ।
ਚਲ ਲਾ ਬਾਈ, ਚਾਹ ਪੀ ਕੇ ਤਾਂ।
ਇੱਧਰ ਦੀ ਹੋ ਕੇ ਦੇਖ ਲੈ ਕਿਉਂ ਤੀਜੀ ਬੱਤੀ ਜੀ ਹਿੱਸੇ ਲੈਣਾ ਮੈਂ।
ਇਹ ਪੰਜ ਇੰਚੀ ਪਾਈਪ 'ਚ ਜਾ ਰਿਹਾ ਆਪਣਾ ਕੈਮਰਾ ਜੀ। ਇਹ ਚਾਰ ਸੌ ਤੀਹ ਤੋਂ ਇਹ ਪੰਜ ਇੰਚੀ ਪਾਈਪ ਸਟਾਰਟ ਹੋ ਗਿਆ ਸੀਗਾ।
ਦਸ ਤਾਂ ਦੀ ਮੈਂ।
ਦੱਸਤਾ ਸੀਗਾ।
ਹਾਂ ਜੀ।
ਬਸ ਠੀਕ ਆ।
ਸੱਲ ਚ ਵੀ
ਰੋਕ। ਕਿੰਨਾ ਹੋ ਗਿਆ?
ਤਾਂ ਚੱਕੀ ਥੋੜਾ ਜਿਹਾ ਬਸ।
ਤੂੰ ਸੱਲ ਸ਼ੁਰੂ ਹੁੰਦੀ ਆ।
ਹੂੰ ਕਿੰਨਾ?
ਪੰਜ ਸੌ ਪੰਜ।
ਪੰਜ ਸੌ ਪੰਜ।
ਥੱਲੇ ਕਰੋ ਥੋੜ੍ਹਾ ਜਿਹਾ।
ਕਰੀ ਥੱਲੇ।
ਥੱਲੇ ਕਰ ਦੇ।
ਬਸ।
ਬਸ।
ਬਸ। ਪੰਜ ਸੌ ਦਸ।
ਇਹ ਸੱਲ ਤੱਕ।
ਜਨਰੇਟਰ ਵੱਜਦਾ, ਰੇਤਾ ਚੜਿਆ ਹੋਇਆ ਚਾ, ਰੇਤਾ ਖਿੱਚੂ ਇਹ ਮੋਟਰ ਇਹਦੇ ਵਿੱਚ। ਸਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਕੱਟੂ ਅੱਜ ਬੋਰ ਚੈੱਕ ਕਰਨ ਵਾਸਤੇ। ਬਾਈਆਂ ਨੂੰ ਪਿਛਲੇ ਕਈ ਮੰਨ ਲਓ ਪੰਦਰਾਂ ਵੀਹ ਦਿਨਾਂ ਤੋਂ ਮੰਨ ਲਓ ਇੱਥੇ ਖਪਾਈ ਹੋ ਰਹੀ ਸੀ ਬਾਈਆਂ ਦੀ, ਤੇ ਉਹਦੇ ਕਾਰਨ ਬਾਈਆਂ ਨੇ ਸਾਨੂੰ ਕੰਟੈਕਟ ਕੀਤਾ ਤੇ ਅਸੀਂ ਉਹ ਬੋਰ ਚੈੱਕ ਕਰਨ ਵਾਸਤੇ ਕੈਮਰੇ ਨਾਲ ਚੈੱਕ ਕਰਿਆ ਹੈਗਾ।
ਹਾਂਜੀ। ਹਾਂਜੀ।
ਤੇ ਸਾਢੇ ਨੌ ਇੰਚੀ ਬੋਰ ਆ, ਪਾਣੀ ਲੈਵਲ ਇੱਕ ਸੌ ਚਾਲੀ ਫੁੱਟ ਤੇ ਹੈਗਾ ਤੇ ਉਰੇ ਤੇ ਆਪਣਾ ਚਾਰ ਸੌ ਤੀਹ ਤੱਕ ਉਰੇ ਆਪਣਾ ਜਿਹੜਾ ਪਾਈਪ ਦਾ ਸਿਰਾ ਖੜਾ ਸੀਗਾ ਥੱਲੜੇ ਦਾ।
ਹਾਂਜੀ।
ਤੇ ਉਹ ਤੋਂ ਬਾਅਦ ਪੰਜ ਸੌ ਦਸ ਫੁੱਟ ਤੱਕ ਬੋਰ ਭਰਿਆ ਹੋਇਆ ਸੀ ਥੱਲੋਂ ਜੀ, ਜਿਹੜਾ ਪੰਜ ਇੰਚੀ ਬੋਰ 'ਚ ਬੋਰ ਕਰਿਆ ਹੋਇਆ ਸੀਗਾ।
ਹਾਂਜੀ।
ਤੇ ਉਹ ਤੋਂ ਬਾਅਦ ਬਾਈਆਂ ਨਾਲ ਕਨੈਕਟ ਹੋ ਗਿਆ ਤੇ ਬਾਈਆਂ ਨੂੰ ਦੱਸਤਾ ਵੀ ਜਨਰੇਟਰ ਲਾ ਕੇ ਇਹਦਾ ਬੋਰ ਦਾ ਹੱਲ ਹੋ ਜਾਊਗਾ, ਤੇ ਇਸ ਲਈ ਜਨਰੇਟਰ ਲਿਆਂਦਾ ਤੇ ਉਹਦਾ ਕੰਮ ਕਰ ਰਹੇ ਨੇ।
ਠੀਕ ਹੈ।
ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਕਨੈਕਟ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ।
ਧੰਨਵਾਦ ਜੀ।